ਹੈਲੋ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸੋ ਉਹ ਆਸ ਕਰਦਾ ਸਾਰੇ ਠੀਕ ਹੋਣਗੇ। ਸੋ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਕਮਾਦ ਲਾਉਣ ਦਾ ਆਸਾਨ ਤੇ ਵਧੀਆ ਤਰੀਕਾ ਕੀ ਹੈ, ਜਿਹਦੇ ਨਾਲ ਤੁਹਾਡਾ ਬੀਜ ਵੀ ਬਹੁਤ ਘੱਟ ਲੱਗੇਗਾ ਤੇ ਤੁਹਾਨੂੰ ਪੈਦਾਵਾਰ ਵੀ ਬਹੁਤ ਜ਼ਿਆਦਾ ਮਿਲੇਗੀ। ਤੇ ਤੁਹਾਡੇ ਇੱਕ ਇੱਕ ਬੀਜ ਦੇ ਸੈੱਟ ਕਹਿੰਦੇ ਆ ਜਿਹਨੂੰ, ਇੱਕ ਸੈੱਟ ਲਾਉਣ ਨਾਲ ਤੁਹਾਨੂੰ ਘੱਟੋ ਘੱਟ ਪੰਜਾਹ ਤੋਂ ਜ਼ਿਆਦਾ ਕਹਿੰਦੇ ਆ ਨਿਕਲਣਗੀਆਂ, ਸ਼ਾਖਾਂ ਨਿਕਲਣਗੀਆਂ ਤੇ ਬਹੁਤ ਹੀ ਜ਼ਿਆਦਾ ਵਧੀਆ ਕ ਕਮਾਦ ਹੁੰਦਾ ਉਸ ਨਾਲ। ਮੈਂ ਅ, ਅਜਮਾਇਆ ਹੈ। ਤੇ ਸੋ ਹੁਣ ਮੈਂ ਤੁਹਾਨੂੰ ਦੱਸਦੇ ਆਪਾਂ ਕਿ ਕਿੱਦਾਂ ਤੁਸੀਂ ਲਗਾਉਣਾ ਕਮਾਦ। ਹਾਂ ਹਾਂਜੀ, ਇਹ ਤੁਸੀਂ ਦੇਖ ਸਕਦੇ ਹੋ। ਤੁਸੀਂ ਕੀ ਕਰਨਾ ਕਿ ਹਰ ਇੱਕ, ਕੀ ਕਹਿੰਦੇ ਆ, ਅੱਖ ਨੂੰ ਇਦਾਂ ਤੁਸੀਂ ਇੱਕ ਇੱਕ ਅੱਖ ਨੂੰ ਇੱਕ ਇੱਕ ਪੀਸ ਤਿਆਰ ਕਰ ਲੈਣਾ ਇਹਦਾ, ਤਾਂ ਜੋ ਅੱਧਾ ਉੱਪਰੋਂ ਕੱਢ ਲੈਣਾ, ਅੱਧ ਵਿਚਾਲੋਂ ਤੁਸੀਂ ਥੱਲੋਂ ਕੱਢ ਲੈਣਾ। ਤੇ ਤੁਸੀਂ ਦੇਖ ਲਿਆ ਕਿ ਮੈਂ ਹੁਣ ਇਹ ਤਿਆਰ ਕਰ ਲਿਆ। ਦੇਖੋ, ਇੱਕ ਇੱਕ ਅੱਖ ਹੈਗੀ ਸਾਰਿਆਂ ਦੇ ਇਦਾਂ ਕਰਕੇ, ਠੀਕ ਹੈ। ਹੁਣ ਤੁਹਾਨੂੰ ਇਹਨੂੰ ਦੱਸਣਾ ਕਿ ਆਪਾਂ ਲਗਾਉਣਾ ਕਿੱਦਾਂ ਇਹਨੂੰ। ਇਹਦਾ ਲਗਾਉਣ ਦਾ ਤਰੀਕਾ ਥੋੜ੍ਹਾ ਜਿਹਾ ਅਲੱਗ ਹੈਗਾ। ਸੋ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਲਗਾਉਣਾ ਕਿੱਦਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਇਹ ਸਾਡੀ ਸਮਝ ਲਓ ਇਹ ਜਗ੍ਹਾ ਲਗਾਉਣ ਵਾਲੀ। ਆਪਾਂ ਕਮਾਦ ਨੂੰ ਅਕਸਰ ਕੀ ਕਰਦੇ ਹਾਂ ਕਿ ਇਦਾਂ ਕਰਕੇ ਲਗਾਉਂਦੇ ਲੰਮੇ ਪਾ ਕੇ। ਆਪਾਂ ਕੀ ਕਰਨਾ, ਗ- ਇਹ ਕਮਾਦ ਨੂੰ ਜਿਹੜਾ ਆਪਾਂ ਬੀਜ ਹੈਗਾ ਉਹਨੂੰ ਲੰਮੇ ਪਾ ਕੇ ਨਹੀਂ ਲਾਉਣਾ। ਆਪਾਂ ਕੀ ਕਰਨਾ, ਉਹਨੂੰ ਖੜਾ ਕਰਕੇ ਲਾਉਣਾ ਇਦਾਂ ਕਰਕੇ। ਤੁਸੀਂ ਦੇਖ ਸਕਦੇ ਹੋ ਕਿ ਇਦਾਂ ਕਰਕੇ ਖੜਾ ਕਰਕੇ ਕਮਾਦ ਲਾਉਣਾ ਇਦਾਂ, ਠੀਕ ਹੈ ਜੀ। ਤੇ ਇਹਨੂੰ ਕੀ ਕਰਨਾ ਕਿ ਅੱਧਾ ਬਾਹਰ ਰਹਿਣ ਦੇਣਾ ਤੇ ਅੱਖ ਉਹਦੀ ਅੰਦਰ ਕਰ ਦੇਣੀ ਹੈ, ਠੀਕ ਹੈ। ਇਹਨੂੰ ਤੁਸੀਂ ਇਹਨੂੰ ਢੱਕ ਦੇਣਾ ਤੇ ਇਦਾਂ ਕਰਕੇ ਚੰਗੀ ਤਰ੍ਹਾਂ ਥਾਪੜ ਦੇਣਾ ਆਪਸ ਵਿੱਚ, ਚੰਗੀ ਤਰ੍ਹਾਂ ਨੱਪ ਦੇਣਾ ਆਪਸ ਵਿੱਚ ਥੋੜ੍ਹਾ ਜਿਹਾ, ਕਿ ਤਾਂ ਜੋ ਵਧੀਆ ਰਹੇ ਔਰ ਸਭ ਕੁਝ ਵਧੀਆ। ਤੁਸੀਂ ਕੀ ਕਰਨਾ, ਇਦਾਂ ਕਰਕੇ ਕਮਾਦ ਲਗਾ ਦੇਣਾ ਤੇ ਇਹਨੂੰ ਹੁਣ ਛੱਡ ਦੇਣਾ। ਤੁਸੀਂ ਆਪ ਹੀ ਦੇਖਿਓ, ਇਹਦੇ ਚੋਂ ਇੱਕ ਅੱਖ ਨਿਕਲੇਗੀ। ਫਿਰ ਉਹਦੇ ਤੋਂ ਇਲਾਵਾ ਇਹ ਤੁਸੀਂ ਦੇਖ ਸਕਦੇ ਹੋ, ਇਹ ਮੇਰਾ ਪਿਛਲੇ ਸਾਲ ਦਾ ਹੈਗਾ, ਵੱਢਿਆ ਗਿਆ। ਤੁਹਾਨੂੰ ਮੈਂ ਅੱਗੇ ਵੀਡੀਓ ਵਿੱਚ ਫੋਟੋ ਵੀ ਪਾਵਾਂਗਾ ਕਿ ਕਿੱਦਾਂ ਕਮਾਦ ਕਿੰਨਾ ਸੀਗਾ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਕਮਾਦ ਡੇ ਇੰਨਾ ਵਧੀਆ ਹੋ ਗਿਆ ਸੀ, ਇੰਨਾ ਭਾਰਾ ਹੋ ਗਿਆ ਸੀਗਾ ਕਿ ਇਹ ਡਿੱਗ ਗਿਆ। ਹੁਣ ਇਸ ਵਾਰ ਫਿਰ ਚੱਲ ਪਿਆ। ਤੁਸੀਂ ਦੇਖਿਆ ਕਿ ਕਮਾਦ ਲਾਉਣ ਦੀ ਵਿਧੀ ਹੈ ਜਿਹੜੀ, ਇਹ ਬਹੁਤ ਹੀ ਕਾਰੀਗਰ ਹੈਗੀ ਆ। ਤੇ ਇਹ ਤੁਸੀਂ ਇੱਕ ਵਾਰ ਜ਼ਰੂਰ ਐਜ਼ ਏ ਐਗਜ਼ਾਮਪਲ, ਕੀ ਕਹਿੰਦੇ ਇਹਨੂੰ, ਐਕਸਪੈਰੀਮੈਂਟ ਕਰਕੇ ਦੇਖਿਓ ਤੇ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲੂਗਾ। ਤੇ ਮੈਂ ਤਾਂ ਕਹਿੰਦਾ ਕਿ ਇਹਦੇ ਵਿੱਚੋਂ ਜਿੱਥੋਂ ਆਪਾਂ ਇਹ ਤਕਨੀਕ ਸਿੱਖੀ ਸੀਗੀ, ਉਹ ਤੇ ਕਹਿੰਦੇ ਸੀਗੇ ਕਿ ਅੱਠ ਅੱਠ ਸੌ, ਨੌ ਸੌ ਨੌ ਸੌ ਕੁਆਂਟਲ ਵੀ ਇੱਕ ਕਿੱਲੇ ਚੋਂ ਨਿਕਲਿਆ ਝਾੜ। ਤੇ ਬਾਕੀ ਜੇ ਕੋਈ ਤੁਹਾਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਕਮੈਂਟ ਸੈਕਸ਼ਨ ਵਿੱਚ ਪੁ- ਪੁੱਛ ਸਕਦੇ ਹੋ। ਪਲੀਜ਼ ਸਬਸਕ੍ਰਾਈਬ ਕਰ ਲਿਓ ਚੈਨਲ ਤੇ ਸ਼ੇਅਰ ਕਰ ਦਿਓ। Thank you, ਧੰਨਵਾਦ।